ਹਰ ਇੱਕ ਇਨਸਾਨ ਦੀ ਜ਼ਿੰਦਗੀ ਵਿੱਚ ਕੁਝ ਅਜਿਹੀਆਂ ਥਾਵਾਂ ਹੁੰਦੀਆਂ ਨੇ ਜਿੱਥੇ ਇਨਸਾਨ ਨੇ ਆਪਣਾ ਜ਼ਿਆਦਾਤਰ ਵਕਤ ਬਿਤਾਇਆ ਹੁੰਦਾ bachpan ਤੋਂ ਲੈ ਕੇ ਹੁਣ ਤੱਕ, ਜਿੱਥੇ ਉਹਦੀਆਂ ਯਾਦਾਂ ਜੁੜੀਆਂ ਹੁੰਦੀਆਂ ਨੇ। ਸਾਹਮਣੇ ਤੁਸੀਂ ਇੱਕ motor ਵੇਖ ਰਹੇ ਹੋ, ਤੂਤਾਂ ਵਾਲੀ motor, ਜਿੱਥੇ ਅਸੀਂ ਸਾਰੇ ਮੇਰੇ ਚਾਚਾ ਜੀ ਵਰਗੇ ਜਾਂ ਮੇਰੇ ਭਰਾ ਲੱਗਦੇ ਜਿਹੜੇ, ਅਸੀਂ ਸਾਰਿਆਂ ਨੇ ਜ਼ਿਆਦਾਤਰ ਵਕਤ ਇੱਥੇ ਬਹੁਤ ਜ਼ਿਆਦਾ ਬਿਤਾਇਆ। ਇੱਥੇ ਅਸੀਂ ਖੇਡਦੇ ਰਹੇ ਹਾਂ ਅਤੇ ਇੱਥੇ ਅਸੀਂ ਨਹਾਉਂਦੇ ਰਹੇ ਹਾਂ। ਅਤੇ ਇਨਸਾਨ ਜਦੋਂ ਉਸ ਚੀਜ਼ ਕੋਲ ਜਾਂਦਾ ਤਾਂ ਉਹਨੂੰ ਫਿਰ ਉਹੀ ਆਪਦਾ bachpan ਯਾਦ ਆ ਜਾਂਦਾ ਜਾਂ ਪਹਿਲਾਂ ਵਾਲਾ ਸਮਾਂ ਯਾਦ ਆ ਜਾਂਦਾ। ਅਤੇ ਅੱਜ ਮੈਂ ਕੁਝ ਕੁ ਪੁਰਾਣੀਆਂ ਨਾਲ ਫੋਟੋਆਂ ਵੀ ਅਟੈਚ ਕਰ ਰਿਹਾ, ਮੇਰੀਆਂ, ਮੇਰੇ ਯਾਰਾਂ ਦੋਸਤਾਂ ਦੀਆਂ, ਚਾਚੇ ਤਾਇਆਂ ਦੀਆਂ ਅਤੇ ਮੇਰੇ ਪਿੰਡ ਵਾਲਿਆਂ ਦੀਆਂ, ਜਿਨ੍ਹਾਂ ਨੂੰ ਇਹ ਵੀਡੀਓ ਵੇਖ ਕੇ ਉਹ ਸਮਾਂ ਯਾਦ ਆਊਗਾ ਜਦੋਂ ਸਾਰੇ ਵਧੀਆ ਖੁਸ਼ ਹੁੰਦੇ ਸੀ, ਕਿਸੇ ਨੂੰ ਟੈਨਸ਼ਨ ਨਹੀਂ ਹੁੰਦੀ ਸੀ। ਜਿਵੇਂ ਜਿਵੇਂ ਇਨਸਾਨ ਵੱਡਾ ਹੁੰਦਾ, ਜ਼ਿੰਮੇਵਾਰੀਆਂ ਵੱਧਦੀਆਂ, ਟੈਨਸ਼ਨਾਂ ਵੀ ਹੁੰਦੀਆਂ, ਬਸ ਇਹੀ ਜ਼ਿੰਦਗੀ ਹੈ। ਹਾਲਾਂਕਿ ਹੁਣ ਤਾਂ ਅਗਲਾ ਫੋਟੋ ਮੈਂ ਖਿੱਚ ਕੇ ਰੱਖ ਲੈਂਦਾ ਅਤੇ ਜਦੋਂ ਯਾਦ ਆਉਂਦੀ ਹੈ ਤਾਂ ਦੇਖ ਲੈਂਦਾ। ਪਹਿਲਾਂ ਇਹ ਸਿਸਟਮ ਤੁਹਾਨੂੰ ਪਤਾ ਹੀ ਕਿੱਥੇ ਹੁੰਦੇ ਸੀ, ਨੋਕੀਆ ਦੇ ਫੋਨ ਹੁੰਦੇ ਸੀ ਉਦੋਂ। ਅਤੇ ਹੁਣ ਤਾਂ ਖੈਰ ਫਿਰ ਵੀ ਬਹੁਤ ਹੱਦ ਤੱਕ ਫਰਕ ਪੈ ਗਿਆ। ਬਾਕੀ ਇੱਕ ਐਂ ਆ ਵੀ ਉਦੋਂ ਸਾਰੇ ਇਕੱਠੇ ਹੋ ਜਾਂਦੇ ਹੁੰਦੇ ਸੀਗੇ ਅਤੇ ਪਰ ਅੱਜ ਕੱਲ੍ਹ ਹਰ ਇੱਕ ਕੋਲ ਸਮਾਂ ਵੀ ਘੱਟ ਹੈ। ਕੁਛ ਐਂ ਆ ਵੀ ਬੰਦੇ ਬਾਹਰ ਵੀ ਜਾ ਵੜਦੇ ਆ। ਹੁਣ ਮੈਂ ਜੋ ਫੋਟੋਆਂ ਵਿੱਚ ਨਾਲ ਅਟੈਚ ਕੀਤੀਆਂ ਤੁਸੀਂ ਦੇਖ ਰਹੇ ਹੋ, ਇਹਨਾਂ ਵਿੱਚੋਂ ਜਿਹੜੇ ਕੁਝ ਮੇਰੇ ਯਾਰ ਦੋਸਤ ਆ ਉਹ ਬਾਹਰ ਚਲੇ ਗਏ, ਕੁਝ ਪਰਮਾਤਮਾ ਨੂੰ ਮਨਜ਼ੂਰ ਦੁਨੀਆਂ ਤੋਂ ਤੁਹਾਨੂੰ ਪਤਾ ਹੀ ਹੈ ਚਲੇ ਗਏ, ਅਤੇ ਕੁਝ ਕੁ ਕੰਮਾਂ ਕਾਰਾਂ 'ਚ ਬਿਜੀ ਹੋ ਗਏ। ਅਤੇ ਜਿਵੇਂ ਜਿਵੇਂ ਬੰਦੇ ਦੀ ਕਬੀਲਦਾਰੀ ਵੱਧਦੀ ਹੈ, ਉਸ ਹਿਸਾਬ ਨਾਲ ਫਿਰ ਬੰਦਾ ਜਿਹੜਾ ਬਿਜ਼ੀ ਹੋ ਜਾਂਦਾ। ਅਤੇ ਤੁਸੀਂ ਵੀਡੀਓ ਵੇਖੋ, ਫੋਟੋਆਂ ਦੇਖੋ, ਤੁਹਾਨੂੰ ਵੀ ਆਪਦਾ ਜਿਹੜਾ ਪੁਰਾਣਾ ਸਮਾਂ ਯਾਦ ਆਊਗਾ, ਕਿੰਨਾ ਵਧੀਆ ਸਮਾਂ ਸੀ। ਅਸੀਂ ਜ਼ਿਆਦਾਤਰ ਵਕਤ ਸਾਰੇ ਚਾਚੇ ਤਾਏ ਇਕੱਠੇ ਹੀ ਗੁਜ਼ਾਰਿਆ, ਇਕੱਠੇ ਹੀ ਫਿਲਮਾਂ ਵੇਖਣ ਜਾਂਦੇ ਰਹੇ ਹਾਂ। ਹੁਣ ਵੀ ਅਸੀਂ ਇਕੱਠੇ ਹੁੰਦੇ ਹੀ ਹੁੰਦੇ ਹਾਂ ਜਦੋਂ ਕੋਈ ਪ੍ਰੋਗਰਾਮ ਹੁੰਦਾ। ਅਤੇ ਵੈਸੇ ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਬਿਜੀ ਲਾਈਫ ਬਹੁਤ ਜ਼ਿਆਦਾ ਹੋ ਚੁੱਕੀ ਹੈ ਅਤੇ ਥੋੜ੍ਹਾ ਜਿਹਾ ਵੀ ਐਂ ਵੀ ਹੈ ਵੀ ਹੁਣ ਉਵੇਂ ਖੇਡਦੇ ਨਹੀਂ, ਪਹਿਲਾਂ ਬੜਾ ਖੇਡਦੇ ਹੁੰਦੇ ਸੀ ਪਿੰਡ 'ਚ, ਪਰ ਹੁਣ ਜਿਹੜਾ bachpan ਹੈ ਬੱਚਿਆਂ ਦਾ, ਜਿਹੜੇ ਹੁਣ ਨਵੇਂ ਬੱਚੇ ਹੈ ਉਹ ਦੇਖੋ ਕੀ ਕਰਦੇ ਆ। ਵੈਸੇ ਬਹੁਤ ਸਾਰੇ ਬੱਚੇ ਆ ਜਿਹੜੇ ਹੁਣ ਖੇਤੀ ਨਾਲ ਵੀ ਜੁੜੇ ਹੋਏ ਆ, ਪਿੰਡ ਨਾਲ ਵੀ ਜੁੜੇ ਹੋਏ ਆ। ਅਤੇ ਸਾਡੇ ਪਿੰਡੋਂ ਹੀ ਕਈ ਬੱਚੇ ਆ ਜਿਹੜੇ ਪਹਿਲਾਂ ਚੰਡੀਗੜ੍ਹ ਰਹਿੰਦੇ ਰਹੇ ਆ, ਹੁਣ ਅਕਸਰ ਪਿੰਡ ਨਾਲ ਜਿਵੇਂ ਜਿਵੇਂ ਸਮਾਂ ਬਦਲਦਾ ਉਵੇਂ ਉਵੇਂ ਵਾਪਸੀ ਉਹ ਚੀਜ਼ਾਂ ਫਿਰ ਆ ਰਹੀਆਂ। ਜਿਵੇਂ ਹੁਣ ਲੋਕ ਪੁਰਾਣੀਆਂ ਕੋਠੀਆਂ ਹਵੇਲੀਆਂ ਫਿਰ ਬਣਾਉਣ ਲੱਗ ਗਏ, ਪੁਰਾਣੇ ਤਰ੍ਹਾਂ ਦੇ ਜਿਹੜੇ ਕੱਪੜੇ ਆ ਉਹ ਪਾਉਣ ਲੱਗ ਗਏ। ਸਮਾਂ ਬਦਲਦਾ ਅਤੇ ਫਿਰ ਹੌਲੀ ਹੌਲੀ ਘੁੰਮ ਫਿਰ ਕੇ ਬੰਦਾ ਉੱਥੇ ਹੀ ਆ ਜਾਂਦਾ।
ਅਤੇ ਅੱਜ ਮੈਂ ਫੋਟੋਆਂ ਦੇਖੀ ਜਾਂਦਾ ਸੀ, ਚਲੋ ਮੈਂ ਕਿਹਾ ਵੀ ਹੋਰ ਨਹੀਂ ਤਾਂ ਆਪਦੇ ਜਿਹੜੇ ਪਿੰਡ ਵਾਲੇ ਮੇਰੇ ਚਾਚੇ ਤਾਏ, ਉਹਨਾਂ ਅੱਗੇ ਆਪਾਂ ਇਹ ਚੀਜ਼ਾਂ ਲੈ ਕੇ ਆਈਏ, ਕਿਉਂਕਿ ਮੇਰੇ ਕੋਲੇ ਸਾਰੀਆਂ ਅੱਜ ਤੱਕ ਦੀਆਂ ਜਿੰਨੀਆਂ ਮੈਂ ਫੋਟੋਆਂ ਖਿੱਚੀਆਂ, ਭਾਵੇਂ ਉਹ ਨੋਕੀਆ ਦਾ ਫੋਨ ਸੀਗਾ ਜਾਂ ਭਾਵੇਂ ਚਾਈਨਾ ਮੇਡ ਜਿਹੇ ਵੀ ਆਏ ਸੀ ਇੱਕ ਵਾਰੀ, ਅਤੇ ਭਾਵੇਂ ਹੁਣ ਜਿਹੜਾ ਮੇਰੇ ਕੋਲ ਫੋਨ ਆ, ਮੈਂ ਉਦੋਂ ਤੱਕ ਦੀਆਂ ਸਾਰੀਆਂ ਫੋਟੋਆਂ ਆਪਦੀਆਂ ਸਾਂਭ ਕੇ ਰੱਖੀਆਂ ਹੋਈਆਂ ਅਤੇ ਆਪਦੇ ਚਾਚੇ ਤਾਇਆਂ ਦੀਆਂ ਇੱਕ ਯਾਦਾਂ ਹੀ ਹੁੰਦੀਆਂ। ਜਿਹੜਾ ਇਨਸਾਨ ਜਦੋਂ ਮਰਜ਼ੀ ਜੀਅ ਕਰੇ ਬਾਹਰ ਅੰਦਰ ਫਿਰਦਾ, ਖੋਲ੍ਹੋ ਅਤੇ ਦੇਖੋ, ਮਨ ਨੂੰ ਬੜਾ ਸਕੂਨ ਮਿਲਦਾ। ਅਤੇ ਤੁਸੀਂ ਫੋਟੋਆਂ ਤੋਂ ਅੰਦਾਜ਼ਾ ਲਾ ਲਿਓ, ਹੁਣ ਬਥੇਰੇ ਬੰਦੇ ਸੀ ਜਿਹੜੇ ਉਦੋਂ ਪੱਗਾਂ ਨਹੀਂ ਬੰਨ੍ਹਦੇ ਸੀ, ਹੁਣ ਦਸਤਾਰ ਬੰਨ੍ਹਦੇ ਆ, ਬਹੁਤ ਚੰਗੀ ਗੱਲ ਹੈ। ਅਤੇ ਜਾਂ ਜਿਹੜੇ ਹੁਣ ਪਹਿਲਾਂ ਸ਼ਕਲ ਹੀ ਬਦਲੀ ਗਈ ਬੰਦਿਆਂ ਦੀ, ਬੜੇ ਲਿੱਸੇ ਹੁੰਦੇ ਸੀ, ਹੁਣ ਬੜੇ ਰਾਜੀ ਹੈ। ਸਮੇਂ ਦੇ ਹਿਸਾਬ ਨਾਲ ਫਰਕ ਜ਼ਰੂਰ ਪੈਂਦਾ। ਅਤੇ ਜਿਹੜਾ ਬੰਦਾ ਹੁਣ ਕੋਲੇ ਰਹਿੰਦਾ ਹੋਵੇ ਉਹਨੂੰ ਘੱਟ ਮਹਿਸੂਸ ਹੁੰਦਾ, ਜਿਹੜਾ ਜਾਂ ਤਾਂ ਬਾਹਲੇ ਸਮੇਂ ਬਾਅਦ ਵੇਖੇ ਉਹਨੂੰ ਪਤਾ ਲੱਗਦਾ, ਅਤੇ ਜਾਂ ਫਿਰ ਇੱਕ ਫੋਟੋਆਂ ਹੀ ਹੁੰਦੀਆਂ ਜਿਹਦੇ ਥਰੂ ਆਪਾਂ ਨੂੰ ਪਤਾ ਲੱਗ ਜਾਂਦਾ। ਬਾਕੀ ਬਹੁਤ ਵਧੀਆ ਟਾਈਮ ਸੀ। ਹੁਣ ਵੀ ਮੈਂ ਫੋਟੋਆਂ ਜਾਂ ਵੀਡੀਓ ਬਣਾਉਣ ਲੱਗਿਆ, ਉਹ ਚੀਜ਼ ਯਾਦ ਕਰਕੇ ਦੇਖ ਕੇ ਮਨ ਜਿਹਾ ਭਰਿਆ ਆ ਵੀ ਵਾਕਈ ਯਾਰ ਉਦੋਂ ਬੰਦੇ ਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਸੀ, ਅਤੇ ਅੱਜ ਕੱਲ੍ਹ ਜ਼ਿੰਦਗੀ ਤੁਹਾਨੂੰ ਪਤਾ ਹੀ ਟੈਨਸ਼ਨਾਂ 'ਚ ਲੰਘਦੀ ਹੈ। ਬਾਕੀ ਤੁਸੀਂ ਵੀ ਸਾਰੇ ਜਿਹੜੀ ਤੁਹਾਡੀਆਂ ਪੁਰਾਣੀਆਂ ਫੋਟੋਆਂ ਜਾਂ ਕੋਈ ਵੀ ਚੀਜ਼ ਹੈ ਉਹਨੂੰ ਸਾਂਭ ਕੇ ਰੱਖੋ, ਅਤੇ ਸਮਾਂ ਤਾਂ ਲੰਘਿਆ ਵਾਪਸ ਨਹੀਂ ਆਉਂਦਾ, ਪਰ ਯਾਦਾਂ ਹੁੰਦੀਆਂ ਜਿਹੜੀਆਂ ਆਪਾਂ ਜਦੋਂ ਮਰਜ਼ੀ ਮੋਬਾਇਲ ਕੱਢ ਕੇ ਵੇਖ ਸਕਦੇ ਹਾਂ। ਅਤੇ ਉਮੀਦ ਹੈ ਤੁਹਾਨੂੰ ਅੱਜ ਵਾਲੀ ਵੀਡੀਓ ਪਸੰਦ ਆਈ ਹੋਣੀ ਹੈ, ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ share ਜ਼ਰੂਰ ਕਰਿਓ ਤਾਂ ਜੋ ਹਰ ਇੱਕ ਇਨਸਾਨ ਆਪਦੀਆਂ ਯਾਦਾਂ ਨੂੰ ਇਸ ਤਰ੍ਹਾਂ ਹੀ ਸਾਂਭ ਕੇ ਰੱਖ ਸਕੇ। ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਹਾਂ ਕਿਸੇ ਦਿਨ ਹੋਰ ਵੀਡੀਓ ਨਾਲ, ਰੱਬ ਰਾਖਾ।